ਪੰਜਾਬ ਦੇ ਲੋਕਾਂ ਨੂੰ ਪੰਜਾਬੀ ਪਸੰਦ ਨਹੀਂ। ਇਹ ਅੰਗਰੇਜ਼ੀ ਨੂੰ ਪਹਿਲ ਦਿੰਦੇ ਨੇ, ਹਿੰਦੀ ਨੂੰ ਪਹਿਲ ਦਿੰਦੇ ਨੇ। ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਸਮਾਂ ਭੁੱਲ ਚੁੱਕੇ ਨੇ, ਪੰਜਾਬ ਦਾ ਇਤਿਹਾਸ ਭੁੱਲ ਚੁੱਕੇ ਨੇ ਸਾਡੇ ਪੰਜਾਬੀ। ਜਦੋਂ ਕਿਸ ਕੋਈ ਇਸ ਦੁਨੀਆ ਤੋਂ ਅਲਵਿਦਾ ਕਹਿੰਦਾ ਤਾਂ ਨੱਬੇ ਪਰਸੈਂਟ ਕੀ ਲਿਖੇ, ਨੱਬੇ ਪਰਸੈਂਟ ਜਿਹੜੇ ਕਮੈਂਟ ਲਿਖੇ ਹੋਣਗੇ R I P, R I P, R I P. Photo ਲਾ ਕੇ ਵੱਡੇ ਅਕਸ਼ਰਾਂ ਦੇ ਵਿੱਚ ਆਰ ਆਈ ਪੀ, ਨਾਲ ਇਮੋਜੀ ਰੋਣ ਧੋਣ ਵਾਲੇ ਉਹ ਲਾ ਦੇਣਗੇ ਕਿ ਪੰਜਾਬੀ ਦੇ ਵਿੱਚ ਨਹੀਂ ਲਿਖਿਆ ਜਾਂਦਾ। ਕੀ ਅੰਗਰੇਜ਼ ਵੀ, ਆਪਾਂ ਜੇ ਬਾਹਰਲੇ ਦੇਸ਼ਾਂ 'ਚ ਤੁਸੀਂ ਜਾਓ, ਪਤਾ ਕਰੋ, ਡਾਟਾ ਵੀ ਨਿਕਲ ਆਉਂਦਾ ਕਿ ਉੱਥੇ ਪੰਜਾਬੀ ਨੂੰ ਪਹਿਲ ਦਿੰਦੇ ਨੇ। ਉਹ ਆਪਦੀ ਭਾਸ਼ਾ ਨੂੰ, ਮਾਤਰ ਭਾਸ਼ਾ ਨੂੰ ਪਹਿਲ ਦਿੰਦੇ ਨੇ। ਜਿੱਥੇ ਹਿੰਦੀ ਜ਼ਿਆਦਾ ਪੜ੍ਹਾਉਂਦੇ ਨੇ, ਯੂਪੀ ਬਿਹਾਰ 'ਚ ਦੇਖ ਲਓ ਜਾ ਕੇ, ਉੱਥੇ ਪੰਜਾਬੀ ਹੁੰਦੀ ਹੈ? ਉਹ ਆਪਦੀ ਭਾਸ਼ਾ ਨੂੰ ਪਿਆਰ ਕਰਦੇ ਨੇ। ਅਤੇ ਸਾਡੇ ਇੱਥੇ ਕੀ ਹੈ ਕਿ ਪੰਜਾਬੀ ਨਾ ਸਿੱਖੋ, ਹਰ ਇੱਕ ਹੋਰ ਭਾਸ਼ਾ ਸਾਰੀਆਂ ਸਿੱਖ ਲਓ, ਕੋ ਪੰਜਾਬੀ ਤਾਂ ਆਪਾਂ ਬੋਲਦੇ ਰਹਿੰਦੇ ਹਾਂ, ਇੰਗਲਿਸ਼ ਸਿੱਖ ਲਓ, ਹਿੰਦੀ ਸਿੱਖ ਲਓ। ਕੋਈ ਅੰਗਰੇਜ਼ ਆਉਂਦਾ, ਉਹਦੇ ਨਾਲ ਇੰਗਲਿਸ਼ 'ਚ ਗੱਲ ਕਰ ਲਓ, ਉਹਨੂੰ ਤਾਂ ਉਹ ਕਹਿ ਦੂਗਾ ਮੈਨੂੰ ਪੰਜਾਬੀ, I don't not Punjabi, I don't Punjabi, ਕਿ ਭਾਈ ਮੈਨੂੰ ਤਾਂ ਇੰਗਲਿਸ਼ 'ਚ ਗੱਲ ਕਰ ਲਓ, ਪੰਜਾਬੀ ਮੈਨੂੰ ਆਉਂਦੀ ਨਹੀਂ। ਹਿੰਦੀ ਬੰਦਾ ਕਹਿ ਦਿੰਦਾ ਕਿ ਮੁਝੇ ਤੋ ਪੰਜਾਬੀ ਨਹੀਂ ਆਤੀ ਹੈ, ਹਿੰਦੀ ਮੇਂ ਬਾਤ ਕਰੋ। ਸਾਡੇ ਵਾਲੇ ਜਿਉਂ ਫਿਰ ਲੱਗਦੇ ਆ, ਆਪਦਾ ਜਿਹੜਾ ਐਕਸਪੀਰੀਅੰਸ ਹੁੰਦਾ, ਫਿਰ ਪੜ੍ਹੇ ਹੁੰਦੇ ਆ, ਜਿੰਨੀ ਕੁ ਇੰਗਲਿਸ਼ ਆਉਂਦੀ ਹੈ, ਜਿੰਨੀ ਕੁ ਹਿੰਦੀ ਆਉਂਦੀ ਆ, ਉਸੇ ਨਾਲ ਉਸੇ ਭਾਸ਼ਾ 'ਚ ਬੋਲਣ ਲੱਗ ਜਾਂਦੇ ਨੇ। ਇਹ ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਹੈ।